ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਆ? ਤੇ ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਹੁਣ ਸੀਗਾ ਸ਼ਾਮ ਦਾ ਟਾਈਮ ਤੇ ਮੈਂ ਬਣਾ ਰਹੀ ਸੀਗੀ ਸਬਜ਼ੀ, ਤਾਂ ਬਣਾ ਲਈ ਸੀਗੀ ਪਹਿਲਾਂ, ਤੇ ਹੁਣ ਮੰਮੀ ਬਣਾ ਰਹੀ ਹੈ ਰੋਟੀ। ਇਹ ਹਜੇ ਆਏ ਨਹੀਂਗੇ, ਰਸ਼ਮੀਨ ਵਰਗੇ ਗਏ ਆ ਯਾਰ। ਉਧਰ ਮੰਮੀ ਕਹਿੰਦੀ ਰੋਟੀ ਮੈਂ ਬਣਾ ਲੈਣੀ ਆ, ਚਲ। ਬਾਹਰ ਹੋ ਗਿਆ ਹਨੇਰਾ ਕਾਫੀ ਜ਼ਿਆਦਾ। ਮੈਂ ਸ਼ਾਮ ਨੂੰ ਬਲੌਗ ਸਟਾਰਟ ਕੀਤਾ। ਕਿੱਥੇ ਹੈ ਮੈਕੂ? ਇਹ ਮੈਕੂ ਆਉਣ ਲੱਗ ਗਿਆ। ਇੱਕ ਜੈਕੂ ਆਉਂਦਾ, ਇੱਕ ਮੈਕੂ। ਕਿੱਥੇ ਬੈਠਾ? ਹਾਏ, ਅੱਛਾ ਜੈਕੂ ਆ, ਕੰਧ ਤੇ ਚੜਿਆ ਬੈਠਾ ਹੈ। ਆ ਜਾ ਥੱਲੇ। ਜੈਕੂ ਕੰਧ ਤੇ ਚੜਿਆ ਬੈਠਾ। ਹਾਂ, ਆ ਗਿਆ ਮੇਰੇ ਮਗਰ ਜੈਕੂ। ਜੈਕੂ ਆ ਗਿਆ ਮੰਮੀ। ਹੂੰ, ਮੈਂ ਆਖਿਆ ਮੈਕੂ ਆ ਕਿਤੇ, ਇਹ ਤਾਂ ਜੈਕੂ ਆ। ਆ ਆ ਗਿਆ, ਚੂਰੀ ਖਾਊਗਾ ਹੁਣ ਆ ਕੇ ਤੇ ਇਹ ਪਹਿਲਾਂ ਤਾਂ ਰੈਸਟ ਕਰੂਗਾ। ਹੈਂ ਜੈਕੂ? ਓਏ ਜੈਕੂ। ਰਸ਼ਮੀਨ ਵਰਗੇ ਗਏ ਹੈਗੇ ਬੱਸ ਅੱਡੇ ਤੇ, ਇਹਨਾਂ ਨੂੰ ਲੈਣ ਹੀ ਵਾਸਤੇ ਆਈ ਜਾਂਦੇ ਹੈਗੇ। ਮੈਂ ਕੱਟੇ ਸੀਗੇ ਸੂਟਾਂ ਦੀ ਕਰੀ ਸੀ ਕਟਾਈ, ਪਲਾਜੋ ਸੂਟ ਸਿਉਣੇ ਆ, ਸਿਉਂ ਕੇ ਦਿਖਾਉਂਗੀ ਤੁਹਾਨੂੰ। ਆਈ ਹੈ ਇਹਦੇ ਕੰਮ, ਥੱਕਿਆ ਹੁੰਦਾ ਇਹ। ਗਰਮੀ ਬਹੁਤ ਜ਼ਿਆਦਾ ਹੋਣ ਲੱਗ ਗਈ ਹੁਣ, ਅੱਜ ਤਾਂ ਬਹੁਤ ਜ਼ਿਆਦਾ ਹੀ ਗਰਮੈਸ਼ ਆ। ਹੂੰ, ਕੀ ਮੰਮੀ? ਹੂੰ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ ਹੁਣ ਤਾਂ, ਬਹੁਤ ਜ਼ਿਆਦਾ ਗਰਮੀ। ਇੱਕ ਆਹ ਸੂਟ ਪਲਾਜੋ ਸੂਟ ਸੈੱਟ ਹੀ ਕਰਨਾ ਇਹ, ਵੈਸੇ ਤਾਂ ਇਹ ਰੈਡੀਮੇਡ ਆ। ਮੈਂ ਜ਼ਿਆਦਾ ਰਸ਼ਮੀਨ ਨੇ ਸਾਰਾ ਹੀ ਵੇਖ ਕੇ ਖਿਲਾਰ ਰੱਖੀ ਹੈਗੀ ਆਪਦਾ, ਤਾਰਾਂ ਤੂਰਾਂ, ਲੈਪਟਾਪ, ਚਾਬੀ ਇੱਧਰ ਟੰਗ ਦਿੰਨੇ ਹੈਗੇ। ਪਹਿਲਾਂ ਜੈਕੂ ਨੂੰ ਹੱਥ ਲਾਏ, ਹੁਣ ਰੋਟੀ ਖਾਣੀ ਆ, ਹੁਣ ਹੱਥ ਧੋਈ ਜਾਂਦਾ। ਆ ਗਏ। ਕਰ ਡਾਂਸ ਰਸ਼ਮੀਨ ਜੈਕੂ ਨਾਲ।
ਜੈਕੂ ਨੂੰ ਡਰਾਉਂਦਾ ਸੀ ਮੈਂ।
ਜੈਕੂ ਜੈਕੂ ਨਾ ਕਰ। ਮੈਨੂੰ ਵੀ ਦੇ ਬਰਗਰ, ਇੱਕ ਹੀ ਲਿਆਂਦਾ। ਨਹੀਂ ਤੇ ਤੂੰ ਰੋਟੀ ਨਹੀਂ ਖਾਣੀ ਗੀ ਇਸ ਟਾਈਮ, ਬਰਗਰ ਖਾਣਾ। ਰੱਖ ਦੇ ਇਹਨੂੰ। No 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 no.
ਸਾਰਿਆਂ ਨੂੰ ਗੁੱਡ ਮਾਰਨਿੰਗ। ਹੁਣ ਹੋ ਗਿਆ ਨੈਕਸਟ ਡੇ ਤੇ ਮੈਂ ਬਣਾਉਣ ਲੱਗੀ ਆ ਰੋਟੀ। ਰਸ਼ਮੀਨ ਨੇ ਵੀ ਸਕੂਲ ਜਾਣਾ, ਇਹਨਾਂ ਨੇ ਵੀ। ਮੈਂ ਸਬਜ਼ੀ ਗਰਮ ਕਰ ਲਈ, ਸਾਰਾ ਤਵਾ ਵਗੈਰਾ ਰੱਖ ਲਿਆ, ਹੁਣ ਬਣਾਉਣੀ ਆ ਸਬਜ਼ੀ। ਇਹ ਲੱਗੀ ਹੈ ਬੁਰਸ਼ ਕਰਨ। ਉਹ ਪਿਆ ਰਸ਼ਮੀਨ, ਰਸ਼ਮੀਨ ਦੀ ਬੋਤਲ ਵਗੈਰਾ ਰੱਖਤੀ। ਹੋ ਜਾ ਰਸ਼ਮੀਨ ਤਿਆਰ, ਤਿਆਰ ਹੋ ਜਾ। ਨਹਾ ਲਓ, ਨਹਾ ਲਓ, ਨਹਾ ਲਓ, ਹੋ ਜਾਓ ਤਿਆਰ। ਰੋਟੀ ਤਿਆਰ ਆ, ਖਾਓ। ਆ ਜਾਓ ਤੁਸੀਂ ਵੀ ਸਾਰੇ, ਖਾ ਲਓ ਰੋਟੀ। ਬਾਹਰ ਚੱਲੀ ਜਾਂਦੀ ਆ ਹਵਾ ਠੰਡੀ ਠੰਡੀ, ਬੱਦਲ ਵੀ ਆ, ਲੱਗਦਾ ਮੀਂਹ ਆਊ ਹਨਾ।
ਹੂੰ ਹੋਇਆ ਪਾਣੀ ਮੋਈ ਨਹੀਂ ਹੋ।
ਹੂੰ ਬੁਰਸ਼ ਕਾਹਤੋਂ ਝਾੜੀ ਜਾਂਦੇ ਆ?
ਪਾਣੀ ਜੇ ਰਹੇ ਤਾਂ ਫਿਰ ਉੱਤੋਂ।
ਦੁੱਧ ਗਰਮ ਕਰਤਾ ਮੈਂ, ਭਾਂਡੇ ਭੁੰਡੇ ਮਾਂਜਦੇ ਸੀ, ਸਾਰਾ ਕੰਮ ਕਰਤਾ। ਝਾੜੂ ਪੋਚਾ ਜਿਹੜਾ ਉਹ ਹਜੇ ਰਹਿੰਦਾ, ਉਹ ਹਜੇ ਠਹਿਰ ਕੇ ਕਰਾਂਗੇ। ਹੁਣ ਦੋਨਾਂ ਦੋਨਾਂ ਦੀ ਘੋਲ ਘਲਾਈ।
ਹਣ ਕੋਲ ਕਲਾਈ ਸ਼ੁਰੂ ਹੈ ਰਸ਼ਮੀ। ਹੈ ਸਰੀਰ ਨਹੀਂ ਬਣਿਆ ਰਸ਼ਮੀ ਦਾ।
ਰਸ਼ਮੀਨ ਦੇ ਹਾਂ ਸਰੀਰ ਨਹੀਂ ਬਣਿਆ ਹਜੇ ਰਸ਼ਮੀਨ ਦਾ।
ਹੈ।
ਇੰਨਾ ਦੇਣ ਆ ਗਿਆ, ਟਾਈਮ ਨੌ ਵੱਜਣ ਵਾਲੇ ਆ। ਮੈਂ ਰੋਟੀ ਬਣਾਉਣੀ ਹੈਗੀ ਤੇ ਤੁਸੀਂ ਖਾਓ ਤੇ ਜਾਓ। ਅੱਜ ਮੈਂ ਸਵੇਰੇ ਸਵੇਰੇ ਬਲੌਗ ਸਟਾਰਟ ਕਰਿਆ, ਹੁਣ ਰਾਤ ਵੀ ਕਰਿਆ ਸੀਗਾ।
ਤੁਸੀਂ ਰੋਜ਼ ਪਾ ਕੇ ਆਇਆ ਕਰੋ। ਸਾਰਾ ਦਿਨ ਫੋਨ ਤੇ ਫੋਨ ਤੇ ਨਹੀਂ ਪਾਣੀ ਆਇਆ ਹੈਗਾ। ਮੈਂ ਭਾਈ ਹੁਣ ਜਾਵਾਂਗੇ।
ਬਾਹਰ ਬਾਹਰ ਬਾਹਰ।
ਜਿਹੜੀ ਤਾਂ ਖੜੀ ਸੀਗੀ।
ਬਾਹਰ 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 ਬਾਹਰ।
ਤੂੰ ਸਰਾਣਾ ਕਿਉਂ ਲਿਆ ਮੂੰਹ ਤੇ?
ਬਠਿੰਡਾ, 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 ਸੰਗਰੀਆ, ਸੰਗਰੀਆ, ਸੰਗਰੀਆ।
ਜਿਹੜੀ ਕੁਛ ਨਹੀਂ ਸੰਗ ਬਾਈ ਜੇ ਰੋਟੀ ਖਾਈ ਜਾਂਦੇ ਐ, ਉਹ ਤਾਂ ਛੋਟੀ ਸੀਗੀ।
ਇੱਧਰ ਦੀ ਆ। ਆਵੇ ਸਿਰ ਤੇ ਕਿਉਂ ਲਈ ਨਾ ਸਰਾਣਾ?
ਆਏ ਕਰਦੇ ਜਿਵੇਂ ਕਦੇ ਆਏ ਨਹੀਂ ਹੁੰਦਾ ਵੇ।
ਆਹੋ,
ਜੁਦਾਲਾ, ਜੁਦਾਲਾ, ਜੁਦਾਲਾ।
ਸਹੀ ਗੱਲ ਹੈ, ਤਾੜੀ ਲਾਉਂਦੀ, ਤਾੜੀ ਲਾਉਂਦੀ।
ਮੂੰਹ ਦੇ ਮੂੰਹ ਦਿਸ ਜੂਗਾ, ਫੇਸ ਰਿਵੀਲ ਹੋ ਜੂਗਾ।
ਰਿਲੀਵ ਕਰ ਦੇ।
ਸਹੀ ਗੱਲ ਹੈ, ਕਰਨੀ ਆ। ਨਵਰੀ ਤਾਂ ਸਰਾਣਾ ਕੌਣ ਵਾਲਾ ਹੈਗਾ?
ਮਾਰੀ ਜਾ, ਚਾਹ ਪਈ ਆ, ਚਾਹ ਠਰ ਜੂਗੀ।
ਚਾਹ ਪੀ ਲਾ।
ਰਸ਼ਮੀਨ ਜਾਂਦਾ ਰਿਹਾ ਸੀ ਸਕੂਲ ਤੇ ਇਹ ਵੀ ਜਾਂਦੇ ਰਹੇ ਸੀ। ਕੰਮ ਧੰਦਾ ਆਪਾਂ ਸਾਰਾ ਕਰ ਲਿਆ, ਸਾਫ ਸਫਾਈ ਦੇਖੋ ਕਰ ਲਈ ਤੇ ਹੁਣ ਹੋ ਗਏ ਸੀ ਫ੍ਰੀ। ਮੈਂ ਸਿਉਣ ਲੱਗਦੀ ਸੀਗੀ ਸੂਟ, ਮਸ਼ੀਨ ਰੱਖ ਲਈ ਮੈਂ, ਮੰਜੇ ਤੇ ਹੀ ਰੱਖ ਲਈ ਮਸ਼ੀਨ। ਤੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆ ਕੱਲ੍ਹ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।